ਆਪਾਂ ਅੰਮ੍ਰਿਤਪਾਲ ਦੀ ਗੱਲ ਕਰੀਏ ਤਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਉਹ ਆ ਕੇ ਸਿੱਖਾਂ ਦਾ ਹੀਰੋ ਬਣ ਗਿਆ। ਇੱਕ ਬੰਦਾ ਦੁਬਈ ਤੋਂ ਉੱਠ ਕੇ ਆ ਰਿਹਾ, ਨਾ ਉਹਨੇ ਸਿੱਖੀ ਵਾਸਤੇ ਕਦੇ ਕੁਛ ਕੀਤਾ। ਇੱਕ ਬੰਦਾ ਆ ਰਿਹਾ ਉੱਠ ਕੇ ਆ ਕੇ ਇੱਕਦਮ ਸਿੱਖਾਂ ਦਾ ਹੀਰੋ ਬਣ ਜਾਂਦਾ, ਵੱਡੀਆਂ ਵੱਡੀਆਂ ਰੈਲੀਆਂ ਕੱਢਦਾ। ਇੱਕ ਪਾਸੇ ਉਹ ਗੱਲ ਕਰਦਾ ਹੁੰਦਾ ਸੀ ਕਿ ਅਸੀਂ ਸਰਕਾਰਾਂ ਨਾਲ ਮੱਥਾ ਲਾਉਣਾ, ਜਦੋਂ ਉਹਦੇ ਉੱਤੇ ਪਈ ਹੈ ਤੇ ਉਦੋਂ ਭੱਜਦਾ ਫਿਰਦਾ ਸੀ। KPS GILL ਨੇ ਜਾਂ ਇੰਦਰਾ ਗਾਂਧੀ ਨੇ ਜਾਂ ਜਿਹੜੇ ਆਪਣੇ ਆਹ ਤੁਸੀਂ ਪਿੱਛੇ ਫੋਟੋਆਂ ਹੀ ਦੇਖ ਰਹੇ ਹੋ, ਪਿੱਛੇ ਫੋਟੋਆਂ ਲੱਗੀਆਂ ਹੋਈਆਂ, ਜਿਹੜੇ ਸ਼ਹੀਦ ਜਨਰਲ ਵੈਦਿਆ ਸੀ, ਇਹਨਾਂ ਲੋਕਾਂ ਨੇ ਉਸ ਸਮੇਂ ਚੁਰਾਸੀ ਦੇ ਵੇਲੇ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਮਤਲਬ ਇਹਨਾਂ ਦਾ ਪੂਰਾ ਯੋਗਦਾਨ ਸੀਗਾ। ਇਸ ਕਰਕੇ ਅਸੀਂ ਲੋਕ ਇਹਨਾਂ ਨੂੰ ਯੋਧੇ ਗਿਣਦੇ ਹਾਂ। ਕੁਛ ਐਸੇ ਕੱਟੜਪੰਥੀ ਬੈਠੇ ਨੇ, ਖਾਲਿਸਤਾਨੀ ਮਾਈਂਡਡ ਜਿਹੜੇ ਬੰਦੇ ਨੇ, ਉਹ ਇਹਨੂੰ ਇਹਨਾਂ ਨੂੰ ਬੁੱਚੜ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੋ ਕੁਛ ਹੋਇਆ ਗਲਤ ਹੋਇਆ।
Punjabi Live Tv twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਅੱਜ ਸਨਾਤਨ ਧਰਮ ਰਕਸ਼ਾ ਮੰਚ ਦੇ ਮੁਖੀ ਅਤੇ ਅ, ਪੰਜਾਬ ਸ਼ਿਵ ਸੈਨਾ ਦੇ ਵਾਈਸ ਪ੍ਰਧਾਨ ਰੋਹਿਤ ਵਰਮਾ ਜੀ। ਗੱਲਬਾਤ ਕਰਾਂਗੇ ਪੰਜਾਬ ਦੇ ਕਈ ਅਹਿਮ ਮੁੱਦਿਆਂ ਨਾਲ, ਉਹਨਾਂ ਨਾਲ ਚਰਚਾ ਕਰਾਂਗੇ ਜੋ ਪੰਜਾਬ ਦੇ ਮੁੱਦੇ ਬੀਤ ਚੁੱਕੇ ਨੇ ਤੇ ਜੋ ਚੱਲ ਰਹੇ ਨੇ। ਹਾਂਜੀ ਵਰਮਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਜੈ ਸ਼੍ਰੀ ਰਾਮ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਤੁਹਾਡੀ ਜਿਹੜੀ ਸ਼ਿਵ ਸੈਨਾ, ਜਿਹੜੀ ਤੁਸੀਂ ਪੰਜਾਬ ਦੇ ਵਾਈਸ ਪ੍ਰਧਾਨ ਹੋ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਉਹ ਵਿਚਰ ਰਹੀ ਹੈ ਲੋਕਾਂ ਦੇ ਵਿੱਚ ਤੇ ਕਿਹੜੇ ਕਿਹੜੇ ਕਾਰਜ ਉਹ ਕਰਨ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪ ਜੀ ਦਾ, ਆਪ ਜੀ ਦੇ ਚੈਨਲ ਦਾ, ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਕੋਲ ਪਹੁੰਚੇ ਹੋ। ਬਾਕੀ ਸ਼ਿਵ ਸੈਨਾ ਦੇ ਕੰਮਾਂ ਦੀ ਗੱਲ ਕਰੀਏ ਤੇ ਸ਼ਿਵ ਸੈਨਾ ਚੱਲਦੀ ਹੈ ਹਿੰਦੂਤਵ ਨੂੰ ਲੈ ਕੇ। ਕਿਸੇ ਵੀ ਸਮਾਜ ਦੇ ਵਿਅਕਤੀ ਨੂੰ ਅਸੀਂ ਦੇਖੋ, ਅਸੀਂ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਹਰ ਬੰਦੇ ਨੂੰ ਹਿੰਦੂ ਸਮਝਦੇ ਹਾਂ। ਹਿੰਦੂ ਸਿੱਖ ਏਕਤਾ ਦੀ ਗੱਲ ਕਰਦੀ ਹੈ। ਕਿਤੇ ਮੰਦਰਾਂ ਨੂੰ ਕੋਈ ਨੁਕਸਾਨ ਪਹੁੰਚਾਇਆ ਜਾਂਦਾ, ਸ਼ਿਵ ਸੈਨਾ ਉਹਨਾਂ ਦੇ ਹੱਕ 'ਚ ਖੜ੍ਹਦੀ ਹੈ। ਸਮਾਜ ਦੇ ਕਿਸੇ ਬੰਦੇ ਨੂੰ ਸ਼ਿਵ ਸੈਨਾ ਦੀ ਕਦੇ ਵੀ ਜ਼ਰੂਰਤ ਪੈਂਦੀ ਹੈ, ਸ਼ਿਵ ਸੈਨਾ ਖੜ੍ਹਦੀ ਹੈ। ਮਤਲਬ ਸ਼ਿਵ ਸੈਨਾ ਤੁਸੀਂ ਇਹ ਸੋਚ ਕੇ ਚੱਲੋ ਕਿ ਕੋਈ ਰਾਜਨੀਤਿਕ ਪਾਰਟੀ ਨਹੀਂ ਹੈ, ਧਾਰਮਿਕ ਪਾਰਟੀ ਹੈ ਜਿਹੜੀ ਅੱਸੀ ਪਰਸੈਂਟ ਧਰਮ ਦਾ ਕੰਮ ਕਰਦੀ ਹੈ ਤੇ ਵੀਹ ਪਰਸੈਂਟ ਰਾਜਨੀਤੀ ਕਰਦੀ ਹੈ।
ਤੇ ਆਪਾਂ ਵਰਮਾ ਜੀ ਗੱਲ ਕਰੀਏ, ਸ਼ਿਵ ਸੈਨਾ ਦੇ ਕੋਈ ਹੋਰ ਵੀ ਸੰਗਠਨ ਹੈਗੇ ਨੇ ਜੋ ਕਿ ਅ, ਹਿੰਦੂ ਸਿੱਖ ਏਕਤਾ ਦੇ ਵਿੱਚ ਰੁਕਾਵਟਾਂ ਪਾਉਂਦੇ ਨੇ, ਕੁਝ ਨਾ ਕੁਝ ਘਟਨਾਵਾਂ ਕਰਦੇ ਰਹਿੰਦੇ, ਉਹਨਾਂ ਨੂੰ ਤੁਹਾਡਾ ਕੀ ਕੀ ਸੁਨੇਹਾ, ਕੀ ਮੈਸੇਜ ਹੈਗਾ?
ਨਹੀਂ ਦੇਖੋ, ਮੇਰੇ ਹਿਸਾਬ ਨਾਲ ਇਹੋ ਜਿਹਾ ਕੁਝ ਵੀ ਨਹੀਂ ਹੈ। ਸ਼ਿਵ ਸੈਨਾ ਦੇ ਜਿੰਨੇ ਵੀ ਸੰਗਠਨ ਬਣੇ ਹੋਏ ਨੇ, ਜਿੰਨੇ ਵੀ ਹਿੰਦੂ ਸੰਗਠਨ ਬਣੇ ਨੇ, ਉਹ ਕਦੇ ਵੀ ਸਿੱਖੀ ਦਾ ਵਿਰੋਧ ਨਹੀਂ ਕਰਦੇ।
ਕਿਤੇ ਨਾ ਕਿਤੇ ਪਿੱਛੇ ਬਿਆਨਬਾਜ਼ੀ ਵੀ ਆਈ ਸੀਗੀ ਕਿ ਇੱਦਾਂ।
ਅਸੀਂ ਨਹੀਂ, ਮੈਂ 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 ਤੁਹਾਨੂੰ ਉਹੀ ਗੱਲ ਕਰ ਰਿਹਾ। ਬਿਆਨਬਾਜ਼ੀ ਜਿਹੜੇ ਸਾਡੇ ਲੀਡਰਾਂ ਦੇ ਖਿਲਾਫ ਹੁੰਦੀ ਹੈ, ਹਿੰਦੂ ਲੀਡਰਾਂ ਦੀ ਜਿਹੜੀ ਬਿਆਨਬਾਜ਼ੀ ਹੁੰਦੀ ਹੈ, ਉਹ ਜ਼ਿਆਦਾਤਰ ਖਾਲਿਸਤਾਨ ਦੇ ਖਿਲਾਫ ਹੁੰਦੀ ਹੈ, ਸਿੱਖਾਂ ਦੇ ਖਿਲਾਫ ਕਦੇ ਵੀ ਨਹੀਂ ਹੁੰਦੀ। ਤੁਸੀਂ ਨੋਰਮਲ ਦੇਖਿਆ ਹੋਣਾ ਕਿ ਸ਼ਿਵ ਸੈਨਾ ਜਾਂ ਕੋਈ ਵੀ ਹਿੰਦੂ ਸੰਗਠਨ ਜਦੋਂ ਗੱਲ ਕਰਦਾ ਤੇ ਹਿੰਦੂ ਸਿੱਖ ਨੂੰ ਨਹੁੰ ਮਾਸ ਦਾ ਰਿਸ਼ਤਾ ਦੱਸਿਆ ਜਾਂਦਾ, ਹਨਾ। ਤੇ ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ ਜਿੰਨੇ ਕੁ ਗੁਰਦੁਆਰੇ ਦੇ ਵਿੱਚ ਸਿੱਖ ਜਾਂਦੇ ਆ, ਉਹਦੇ ਨਾਲੋਂ ਜ਼ਿਆਦਾ ਮੇਰੇ ਹਿਸਾਬ ਨਾਲ ਹਿੰਦੂ ਜਾਂਦੇ ਆ, ਹਨਾ। ਸੋ ਹਿੰਦੂਆਂ ਦੇ ਮਨ ਦੇ ਵਿੱਚ ਜਾਂ ਸਾਡੇ ਸੰਗਠਨਾਂ ਦੇ ਮਨਾਂ ਦੇ ਵਿੱਚ ਜਾਂ ਸਾਡੇ ਅਹੁਦੇਦਾਰਾਂ ਦੇ ਮਨਾਂ ਵਿੱਚ ਕਦੇ ਵੀ ਹਿੰਦੂ ਸਿੱਖ ਨੂੰ ਲੈ ਕੇ ਕੋਈ ਫਰਕ ਨਹੀਂ ਹੈਗਾ, ਕਦੇ ਗੁਰਦੁਆਰੇ ਨੂੰ ਲੈ ਕੇ ਕੋਈ ਫਰਕ ਨਹੀਂ ਕੀਤਾ ਜਾਂਦਾ। ਹਾਂ, ਖਾਲਿਸਤਾਨ ਦਾ ਵਿਰੋਧ ਅਸੀਂ ਜ਼ਰੂਰ ਕਰਦੇ ਹਾਂ, ਕਿਉਂਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਹੁਣ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਕੱਟੜਪੰਥੀ ਨੇ, ਖਾਲਿਸਤਾਨੀ ਕੱਟੜਪੰਥੀ ਨੇ, ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਨੇ।
ਇਹਨਾਂ ਦਾ ਇਹਨਾਂ ਦੇ ਖਿਲਾਫ ਜ਼ਰੂਰ ਸ਼ਿਵ ਸੈਨਾ ਬੋਲਦੀ ਹੈ ਜਾਂ ਕੋਈ ਹਿੰਦੂ ਸੰਗਠਨ ਬੋਲਦਾ। ਨੋਰਮਲ ਤੌਰ ਤੇ ਤੁਸੀਂ ਦੇਖੋਗੇ ਕਿ ਕੋਈ ਵੀ ਲੀਡਰ ਸਿੱਖਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਨਹੀਂ ਕਰਦਾ।
ਤੇ ਜੇ ਆਪਾਂ ਵਰਮਾ ਜੀ ਗੱਲ ਕਰੀਏ ਸਿਆਸਤ ਦੀ, ਆਪਾਂ ਗੱਲ ਕਰ ਲੈਂਦੇ ਹਾਂ ਸਿਆਸਤ, ਜੋ ਸੂਬੇ ਦੀ ਸਿਆਸਤ ਹੈਗੀ ਆ, ਜਿਹੜੇ ਅੰਮ੍ਰਿਤਪਾਲ ਜੀ ਹੈਗੇ ਨੇ, ਜਿਹੜੇ ਐਮਪੀ ਚੁਣੇ ਗਏ ਸੀ ਖਡੂਰ ਸਾਹਿਬ ਤੋਂ, ਐਨ ਐਸ ਏ ਲੱਗੀ ਹੋਈ ਉਹਨਾਂ ਤੇ ਕਰੀਬ ਤਿੰਨ ਸਾਲ ਹੋ ਚੁੱਕਿਆ ਵਾ, ਲੇਕਿਨ ਜਿਹੜੇ ਉਹਨਾਂ ਦੇ ਨਾਲ ਦੇ ਸੀ ਉਹਨਾਂ ਦੀ ਐਨ ਐਸ ਏ ਖਤਮ ਹੋ ਚੁੱਕੀ ਹੈ ਤੇ ਉਹਨਾਂ ਦੀ ਹਾਲੇ ਤੱਕ ਐਨ ਐਸ ਏ ਵਧਾ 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 ਦਿੱਤੀ ਸਰਕਾਰ ਨੇ। ਚਲੋ ਜੋ ਵੀ ਇਹਨਾਂ ਦੀ ਗਤੀਵਿਧੀਆਂ, ਜੋ ਵੀ ਕਾਨੂੰਨ ਦੇ ਹਿਸਾਬ ਨਾਲ ਜੋ ਸਰਕਾਰ ਨੇ ਦੇਖਣਾ, ਉਹ ਉਹਨਾਂ ਦੀ ਆਪਣੇ ਹਿਸਾਬ ਨਾਲ ਕਰਨਗੇ, ਜੋ ਵੀ ਇਹਨਾਂ ਦਾ ਕਰਨਗੇ। ਤੇ ਲੇਕਿਨ ਦੋ ਲੱਖ ਤੋਂ ਵੱਧ ਲੋਕਾਂ ਨੇ ਉਹਨਾਂ ਨੂੰ ਆਪਣਾ ਫਤਵਾ ਦਿੱਤਾ ਵਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਕੀ ਕਹਿਣਾ?
ਨਹੀਂ, ਦੇਖੋ, ਤੁਸੀਂ ਗੱਲ ਕੀਤੀ ਹੈ ਅੰਮ੍ਰਿਤਪਾਲ ਦੀ। ਜੇ ਆਪਾਂ ਅੰਮ੍ਰਿਤਪਾਲ ਦੀ ਗੱਲ ਕਰੀਏ ਤਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਉਹ ਆ ਕੇ ਸਿੱਖਾਂ ਦਾ ਹੀਰੋ ਬਣ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਰਾ ਕੁਝ ਪਲੈਨਡ ਸੀਗਾ? ਇੱਕ ਬੰਦਾ ਦੁਬਈ ਤੋਂ ਉੱਠ ਕੇ ਆ ਰਿਹਾ, ਉਹਦਾ ਕੋਈ ਪੁਰਾਣਾ ਮਤਲਬ ਸਿਸਟਮ ਨਹੀਂ ਹੈ ਸਿੱਖੀ ਦੇ ਨਾਲ ਜੁੜਿਆ ਹੋਇਆ ਕੁਝ ਵੀ, ਨਾ ਉਹਨੇ ਸਿੱਖੀ ਵਾਸਤੇ ਕਦੇ ਕੁਝ ਕੀਤਾ। ਇੱਕ ਬੰਦਾ ਆ ਰਿਹਾ ਉੱਠ ਕੇ, ਆ ਕੇ ਇੱਕਦਮ ਸਿੱਖਾਂ ਦਾ ਹੀਰੋ ਬਣ ਜਾਂਦਾ, ਵੱਡੀਆਂ ਵੱਡੀਆਂ ਰੈਲੀਆਂ ਕੱਢਦਾ ਹਥਿਆਰਾਂ ਦੇ ਨਾਲ। ਉਹਦਾ ਕੋਈ ਬੰਦਾ ਫੜਿਆ ਜਾਂਦਾ, ਉਹ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਥਾਣੇ ਪਹੁੰਚ ਜਾਂਦਾ, ਉੱਥੇ ਥਾਣੇ ਬਹਿ ਕੇ ਅਫਸਰਾਂ ਨੂੰ ਧਮਕੀ ਦਿੰਦਾ। ਤੇ ਇਹ ਚੀਜ਼ਾਂ ਮੈਨੂੰ ਦੱਸੋ ਤੁਸੀਂ ਜਾਇਜ਼ ਹੈ? ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਹ ਆਪਣੇ ਜਿਹੜੇ ਮੇਰੇ ਸਿੱਖ ਵੀਰ ਨੇ ਉਹਨਾਂ ਦੀ ਮਾਨਸਿਕਤਾ ਕਿਹੜੇ ਪਾਸੇ ਨੂੰ ਜਾ ਰਹੀ ਹੈ। ਇੱਕ ਬੰਦਾ ਸਰੇਆਮ ਸੰਵਿਧਾਨ ਨੂੰ ਚੁਣੌਤੀ ਦੇ ਰਿਹਾ, ਦੇਸ਼ ਨੂੰ ਚੁਣੌਤੀ ਦੇ ਰਿਹਾ, ਸਰਕਾਰ ਨੂੰ ਚੁਣੌਤੀ ਦੇ ਰਿਹਾ। ਇੱਕ ਪਾਸੇ ਉਹ ਗੱਲ ਕਰਦਾ ਹੁੰਦਾ ਸੀ ਕਿ ਅਸੀਂ ਸਰਕਾਰਾਂ ਨਾਲ ਮੱਥਾ ਲਾਉਣਾ, ਜਦੋਂ ਉਹਦੇ ਉੱਤੇ ਪਈ ਹੈ ਤੇ ਉਦੋਂ ਭੱਜਦਾ ਫਿਰਦਾ ਸੀ। ਉਹਦੇ ਨਾਲ ਦੇ ਜਿੰਨੇ ਤੁਸੀਂ ਦੇਖੇ ਹੋਣੇ ਆ, ਜਿਹੜਾ ਮੰਤਰੀ ਸੀਗਾ ਬਾਜੇਕੇ, ਇਹ ਲਾ ਲਓ ਜਾਂ ਹੋਰ ਉਹਦੇ ਨਾਲ ਦੇ ਬੰਦੇ ਲਾ ਲਓ, ਉਸ ਟਾਈਮ ਭੱਜੇ ਫਿਰਦੇ ਸੀ ਸਾਰੇ, ਹਨਾ। ਤੇ ਇਹ ਫਿਰ ਇੱਕ ਗੱਲ ਹੁੰਦੀ ਸੀ ਕਿ ਭਈ ਇਹ ਨਸ਼ਾ ਛਡਾ ਰਿਹਾ, ਗੁਰੂ ਦੇ ਲੜ ਲਾ ਰਿਹਾ। ਇਹ ਗੁਰੂ ਦੇ ਲੜ ਨਹੀਂ ਸੀ ਲਾ ਰਿਹਾ, ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ ਗੁਰਬਾਣੀ ਦੇ ਨਾਂ ਤੇ। ਇੱਕ ਲੱਖਾਂ ਦਾ ਇਕੱਠ ਲੈ ਕੇ ਤੁਸੀਂ ਬਾਰ-ਬਾਰ ਰੈਲੀਆਂ ਕੱਢ ਰਹੇ ਹੋ, ਸੰਵਿਧਾਨ ਨੂੰ ਤੁਸੀਂ ਚੁਣੌਤੀ ਦੇ ਰਹੇ ਹੋ, ਸੰਵਿਧਾਨ ਨੂੰ ਮਾੜਾ ਬੋਲ ਰਹੇ ਹੋ, ਦੇਸ਼ ਨੂੰ ਮਾੜਾ ਬੋਲ ਰਹੇ ਹੋ, ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਹੋ। ਤਾਂ ਮੈਨੂੰ ਨਹੀਂ ਲੱਗਦਾ ਫਿਲਹਾਲ ਉਹ ਕੋਈ ਚੰਗਾ ਕੰਮ ਕਰ ਰਿਹਾ ਸੀ।
ਤੇ ਰੋਹਿਤ ਜੀ, ਆਪਾਂ ਗੱਲ ਕਰੀਏ ਜਿਹੜੇ ਛੇ ਜੂਨ ਨੂੰ ਜਿਹੜੇ ਪ੍ਰੋਗਰਾਮ ਹੁੰਦੇ ਨੇ, ਜੋ ਵੀ ਹੁੰਦਾ ਪ੍ਰੋਗਰਾਮ ਹੁੰਦਾ ਹੈ, ਉਹਦੇ ਵਿੱਚ ਜਿਹੜੇ ਆਮ ਜਿਹੜੇ ਸੰਗਠਨ ਨੇ, ਜਿਹੜੇ ਸ਼ਿਵ ਸੈਨਾ, ਜਿਹੜੇ ਹੋਰ ਵੀ ਜਿਹੜੇ ਸੰਗਠਨ ਹੈਗੇ ਨੇ, ਉਹਨਾਂ ਨੂੰ ਛੇ ਜੂਨ ਨੂੰ ਕਿਉਂ ਚੇਤੇ ਆਉਂਦਾ ਵਾ ਕਿ ਅਸੀਂ ਪ੍ਰੋਗਰਾਮ ਕਰਨਾ? ਬਾਕੀ ਸਾਰਾ ਸਾਲ ਉਹ ਕੀ ਕਰਦੇ ਰਹਿੰਦੇ ਨੇ?
ਭਾਜੀ ਦੇਖੋ, ਇੱਦਾਂ ਹੁੰਦਾ ਕਿ ਕਿਸੇ ਵੀ ਪ੍ਰੋਗਰਾਮ ਦਾ ਜਾਂ ਕਿਸੇ ਵੀ ਕੋਈ ਜਦੋਂ ਆਪਾਂ ਕੋਈ ਪ੍ਰੋਗਰਾਮ ਰੱਖਦੇ ਹਾਂ ਜਾਂ ਉਹਦਾ ਕੋਈ ਦਿਨ ਜਾਂ ਵਾਰ ਤੈਅ ਹੁੰਦਾ। ਹੁਣ ਮੰਨ ਕੇ ਚੱਲੋ ਮੇਰਾ ਜਨਮ ਦਿਨ ਬਾਰਾਂ ਅਕਤੂਬਰ ਦਾ, ਤੇ ਮੈਂ ਬਾਰਾਂ ਅਕਤੂਬਰ ਨੂੰ ਹੀ ਮਨਾਵਾਂਗਾ ਨਾ। ਹੁਣ ਜੇ ਸਾਡੇ ਕਿਸੇ ਗੁਰੂ ਦੀ ਬਰਸੀ ਮੰਨ ਕੇ ਚੱਲੋ ਸਤਾਈ ਮਈ ਦੀ ਹੈ ਜਾਂ ਕੋਈ ਵੀ ਆਪਾਂ ਤਰੀਕ ਦੇਖ ਲਈਏ, ਤੇ ਆਪਾਂ ਉਸੇ ਤਰੀਕ ਨੂੰ ਮਨਾਵਾਂਗੇ ਨਾ। ਜਿਹੜੇ ਛੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਆਤੰਕਵਾਦੀਆਂ ਦੁਆਰਾ ਜਿਹੜੇ ਸਾਡੇ ਪੁਲਿਸ ਅਫਸਰ ਜਾਂ ਮਿਲਟਰੀ ਦੇ ਲੋਕ ਸ਼ਹੀਦ ਹੋਏ ਸੀ, ਇੰਦਰਾ ਗਾਂਧੀ ਸ਼ਹੀਦ ਹੋਈ ਸੀ, KPS GILL ਵਰਗੇ ਜਿਹੜੇ ਯੋਧੇ ਸ਼ਹੀਦ ਹੋਏ ਸੀ, ਸੋ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ।
ਤੁਹਾਡੇ ਵੱਲੋਂ ਦਿੱਤੀ ਗਈ ਕਿ ਕਿਉਂ ਨਹੀਂ ਦਿੱਤੀ ਗਈ? ਦਿੱਤੀ ਗਈ ਤੁਹਾਡੇ ਵੱਲੋਂ?
ਨਹੀਂ, ਸਾਡੇ ਵੱਲੋਂ ਨਹੀਂ ਦਿੱਤੀ ਗਈ, ਸਾਡੇ ਸ਼ਿਵ ਸੈਨਾ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ, ਛਬੀਲ ਵਗੈਰਾ ਲਾਈ ਗਈ ਸੀ, ਛਬੀਲਾਂ ਲਾਈਆਂ ਗਈਆਂ, ਲੰਗਰ ਲਾਏ ਗਏ, ਸ਼ਰਧਾਂਜਲੀ ਸ਼ਰਧਾਂਜਲੀ ਹੋ ਜਾਂਦੀ ਉਹ।
ਰੋਹਿਤ ਜੀ, ਤੁਸੀਂ ਸ਼ਿਵ ਸੈਨਾ ਪੰਜਾਬ ਦੇ ਵਾਈਸ ਪ੍ਰਧਾਨ ਹੋ, ਕੀ ਲੋੜ ਪੈ ਗਈ ਤੁਹਾਨੂੰ ਆਪਣਾ ਜਿਹੜਾ ਵੱਖ ਸੰਗਠਨ ਬਣਾਉਣਾ ਪਿਆ ਵਾ?
ਨਹੀਂ ਭਾਜੀ, ਗੱਲ ਇੱਦਾਂ ਸੀਗੀ, ਮੇਰੇ ਨਾ ਜਿਹੜੇ ਨਾਲ ਮੇਰੇ ਅੰਡਰ ਜਿਹੜੇ ਕਾਰਜਕਰਤਾ ਚੱਲਦੇ ਆ ਮੇਰੀ ਪਾਰਟੀ ਦੇ, ਕਾਫੀ ਲੰਬੇ ਸਮੇਂ ਤੋਂ ਮੇਰੇ ਨਾਲ ਚੱਲਦੇ ਆ ਰਹੇ ਆ। ਸੋ ਉਹਨਾਂ ਦੀ ਮੰਗ ਸੀ ਕਿ ਆਪਾਂ ਇੱਕ ਆਪਣਾ ਸੰਗਠਨ ਸ਼ੁਰੂ ਕੀਤਾ ਜਾਵੇ, ਕੰਮ ਧਰਮ ਦਾ ਹੀ ਕਰਨਾ। ਅੱਜ ਵੀ ਮੈਂ ਸ਼ਿਵ ਸੈਨਾ ਤੋਂ ਵੱਖ ਨਹੀਂ ਹਾਂ, ਅੱਜ ਅੱਜ ਵੀ ਮੇਰੇ ਕੋਲ ਸ਼ਿਵ ਸੈਨਾ ਪੰਜਾਬ ਵਾਈਸ ਦਾ ਅਹੁਦਾ ਹੈਗਾ। ਸੋ ਬੜੇ ਵਧੀਆ ਤਰੀਕੇ ਨਾਲ ਸ਼ਿਵ ਸੈਨਾ ਪੰਜਾਬ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਆਪਣੇ ਜਿਹੜਾ ਸੰਗਠਨ ਸੀ ਉਹਨੂੰ ਤਿਆਰ ਕਰਨ ਦਾ ਇੱਕ ਮਤਲਬ ਇਹ ਸੀ ਕਿ ਇੱਕ ਆਜ਼ਾਦ ਸੋਚ ਦੇ ਨਾਲ ਹੀ ਚੱਲ ਸਕੀਏ। ਸਾਡੇ ਕਾਰਜਕਰਤਾਵਾਂ ਦੀ ਇਹ ਮੰਗ ਸੀਗੀ ਕਿ ਆਪਣਾ ਇੱਕ ਸੰਗਠਨ ਸ਼ੁਰੂ ਕੀਤਾ ਜਾਵੇ।
ਸ਼ਿਵ ਸੈਨਾ ਜਿਹੜੀ ਪੰਜਾਬ ਦੇ ਵਿੱਚ ਆਜ਼ਾਦ ਸੋਚ ਦੀ ਹੈ ਨਹੀਂ ਸੀ ਉਹ 'ਚ?
ਨਹੀਂ ਨਹੀਂ ਭਾਜੀ, ਜਦੋਂ ਤੁਹਾਡੇ ਸਿਰ ਦੇ ਉੱਤੇ ਕੋਈ ਸੀਨੀਅਰ ਬੈਠਾ ਹੁੰਦਾ ਨਾ, ਤੁਹਾਨੂੰ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ, ਹਨਾ। ਸੋ ਬੜੇ ਵਧੀਆ ਸੋਚ ਦੇ ਮਾਲਕ ਨੇ ਸ੍ਰੀ ਰਾਜੀਵ ਟੰਡਨ ਜੀ, ਸੋ ਵੱਡੇ ਭਰਾ ਨੇ ਸਾਡੇ, ਅੱਜ ਵੀ ਚੱਲਦੇ ਨੇ ਉਹਨਾਂ ਨਾਲ, ਪਰ ਕਿਤੇ ਨਾ ਕਿਤੇ ਕੋਈ ਕਿਸੇ ਵੇਲੇ ਕੋਈ ਮੁੱਦਾ ਇਹੋ ਜਿਹਾ ਹੋ ਜਾਂਦਾ ਕਿ ਸਾਨੂੰ ਚੱਲਣਾ ਪੈਂਦਾ, ਕਿਸੇ ਵੇਲੇ ਪਿੱਛੋਂ ਨਾ ਹੋ ਜਾਂਦੀ ਆ, ਹਾਂ ਹੋ ਜਾਂਦੀ ਆ, ਤੁਸੀਂ ਸਮਝ ਸਕਦੇ ਹੋ।
ਤੁਸੀਂ ਹੁਣੇ ਮੇਰੇ ਸਵਾਲ ਦੇ ਵਿੱਚ ਤੁਸੀਂ ਜਵਾਬ ਦਿੱਤਾ ਵਾ ਕਿ ਜਿਹੜੇ KPS GILL ਜਿਹੜੇ ਤੁਸੀਂ ਕਿਹਾ ਵਾ ਯੋਧੇ ਸ਼ਹੀਦ ਤੁਸੀਂ ਕਿਹਾ ਵਾ, ਲੇਕਿਨ ਦੂਜੇ ਪਾਸੇ ਕਈ ਹੈਗੇ ਨੇ ਉਹ ਬੁੱਚੜ ਕਹਿੰਦੇ ਉਹਨਾਂ ਨੂੰ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਭਾਜੀ ਇੱਦਾਂ ਆ ਗੱਲ, KPS GILL ਨੇ ਜਾਂ ਇੰਦਰਾ ਗਾਂਧੀ ਨੇ ਜਾਂ ਜਿਹੜੇ ਆਪਣੇ ਆਹ ਤੁਸੀਂ ਪਿੱਛੇ ਫੋਟੋਆਂ ਹੀ ਦੇਖ ਰਹੇ ਹੋ, ਪਿੱਛੇ ਫੋਟੋਆਂ ਲੱਗੀਆਂ ਹੋਈਆਂ, ਜਿਹੜੇ ਸ਼ਹੀਦ ਜਨਰਲ ਵੈਦਿਆ ਸੀ, ਇਹਨਾਂ ਲੋਕਾਂ ਨੇ ਉਸ ਸਮੇਂ ਚੁਰਾਸੀ ਦੇ ਵੇਲੇ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਮਤਲਬ ਇਹਨਾਂ ਦਾ ਪੂਰਾ ਯੋਗਦਾਨ ਸੀਗਾ। ਇਸ ਕਰਕੇ ਅਸੀਂ ਲੋਕ ਇਹਨਾਂ ਨੂੰ ਯੋਧੇ ਗਿਣਦੇ ਹਾਂ। ਕੁਛ ਐਸੇ ਕੱਟੜਪੰਥੀ ਬੈਠੇ ਨੇ, ਖਾਲਿਸਤਾਨੀ ਮਾਈਂਡਡ ਜਿਹੜੇ ਬੰਦੇ ਨੇ, ਉਹ ਇਹਨੂੰ ਇਹਨਾਂ ਨੂੰ ਬੁੱਚੜ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੋ ਕੁਛ ਹੋਇਆ ਗਲਤ ਹੋਇਆ।
ਬਿਲਕੁਲ ਜੀ। ਤੇ ਜੇ ਆਪਾਂ ਲੁਧਿਆਣੇ ਦੀ ਸਿਆਸਤ ਦੀ ਗੱਲ ਕਰੀਏ, ਪਿੱਛੇ ਤੁਸੀਂ ਦੇਖਿਆ ਹੋਣਾ ਇੱਥੇ ਵਿਧਾਨ ਸਭਾ ਜਿਹੜੇ ਜਿਮਨੀ ਚੋਣਾਂ ਚੱਲ ਰਹੀਆਂ ਨੇ, ਜਿਹੜੇ ਗੋਗੀ ਸਾਹਿਬ ਚਲੇ ਗਏ ਸੀਗੇ, ਮਰਹੂਮ ਗੋਗੀ ਜੀ, ਤੇ ਜਿਹੜੇ ਐਮ ਪੀ ਅਰੋੜਾ ਜੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਜਿਹੜੇ ਇਹਨਾਂ ਦੇ ਉਮੀਦਵਾਰ ਨੇ, ਉਹਨਾਂ ਨੇ ਮੰਚ ਤੇ ਖੜ੍ਹ ਕੇ ਉਹਨਾਂ ਨੂੰ ਸੰਬੋਧਨ ਕਰ ਰਹੇ ਸੀ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜ਼ਿਲ੍ਹੇ ਦੇ ਵਿੱਚ ਸਰਾਭਾ ਸਰਾਭਾ ਕਹਿ ਰਹੇ ਸੀ ਸ਼ਹੀਦ, ਉਹਨਾਂ ਨੂੰ ਪੂਰਾ ਨਾਂ ਨਹੀਂ ਪਤਾ ਸੀ ਕਰਤਾਰ ਸਿੰਘ ਸਰਾਭਾ ਦਾ, ਕਿਉਂਕਿ ਇਹ ਪਾਰਟੀ ਹੀ ਸ਼ਹੀਦਾਂ ਦੇ ਨਾਮ ਤੇ ਆਈ ਸੀ, ਹਨਾ।
ਸ਼ਹੀਦਾਂ ਦੇ ਨਾਮ ਤੇ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਆਮ ਆਦਮੀ ਪਾਰਟੀ ਨਾ, ਫਿਲਹਾਲ ਤਾਂ ਮੈਂ ਇਹਦੇ ਬਾਰੇ ਨਹੀਂ ਸੀ ਗੱਲ ਕਰਨਾ ਚਾਹੁੰਦਾ। ਚਲੋ, ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਐਡ ਦੇ ਸਿਰ ਤੇ ਚੱਲਦੀ ਆਈ ਹੈ। ਇਹਨਾਂ ਨੇ ਕੀਤਾ ਕੁਛ ਨਹੀਂ ਹੈ, ਸਿਰਫ ਐਡਵਰਟਾਈਜ਼ਮੈਂਟ ਦਿੱਤੀ ਹੈ, ਲੱਖਾਂ ਕਰੋੜਾਂ ਰੁਪਈਆ ਐਡਵਰਟਾਈਜ਼ਮੈਂਟ ਤੇ ਖਰਚ ਦਿੰਦੇ ਆ, ਕੰਮ ਕੁਛ ਵੀ ਨਹੀਂ ਕਰਦੇ। ਤੁਸੀਂ ਦੇਖਿਆ ਹੋਣਾ ਕਿ ਵੱਡੇ ਵੱਡੇ ਬੋਰਡ ਲਾ ਦਿੱਤੇ ਜਾਂਦੇ ਆ ਮੁਹੱਲਾ ਕਲੀਨਿਕ ਦੇ ਨਾਂ ਤੇ ਜਾਂ ਹੋਰ ਕਈ ਤਰ੍ਹਾਂ ਦੀਆਂ ਸੇਵਾਵਾਂ ਦੇ ਨਾਂ ਤੇ, ਪਰ ਕੰਮ ਕੁਛ ਨਹੀਂ ਹੁੰਦਾ। ਜਨਤਾ ਜਾਣਦੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੰਮ ਕੀਤਾ। ਜਿਹੜੀ ਪਾਰਟੀ ਭਗਤ ਸਿੰਘ ਦੇ ਨਾਂ ਤੇ ਜਾਂ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਆਈ ਸੀ, ਉਹ ਪਾਰਟੀ ਨੂੰ ਉਹਨਾਂ ਦੇ ਨਾਂ ਵੀ ਨਹੀਂ ਪਤਾ। ਇਹ ਨਹੀਂ ਪਤਾ ਕਿ ਉਹਨਾਂ ਦੀ ਉਹਨਾਂ ਦਾ ਜਨਮ ਕਦੋਂ ਹੋਇਆ ਸੀ, ਫਾਂਸੀ ਕਦੋਂ ਹੋਈ ਸੀ, ਮਤਲਬ ਜਾਣਦੇ ਕੁਛ ਵੀ ਹੈ ਨਹੀਂ ਇਹ ਇਹ ਲੋਕ, ਸਿਰਫ ਐਡਵਰਟਾਈਜ਼ਮੈਂਟ ਇਹਨਾਂ ਦੇ ਕੋਲ।
ਤੇ ਚਲੋ ਜੀ, ਹੁਣ ਆਖਿਰ ਦੇ ਵਿੱਚ ਮੈਂ ਇਹ ਜਾਣਨਾ ਚਾਹਾਂਗਾ ਕਿ ਸ਼ਿਵ ਸੈਨਾ ਜਿਹੜੀ ਹੈਗੀ ਹੈ, ਪੰਜਾਬ ਸ਼ਿਵ ਸੈਨਾ ਹੈਗੀ ਹੈ, ਕਿੱਦਾਂ ਉਹਨੂੰ ਆਪ ਨੌਜਵਾਨਾਂ ਲੋਕਾਂ ਜਿਹੜੇ ਨੌਜਵਾਨਾਂ ਨੂੰ ਆਪਣੇ ਨਾਲ ਜੋੜੂਗੀ, ਸੰਗਠਨ ਨੂੰ ਹੋਰ ਕਿੱਦਾਂ ਕਾਮਯਾਬ ਕਰੂਗੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਮੈਨੂੰ ਕਾਫੀ ਲੰਬਾ ਸਮਾਂ ਹੋ ਗਿਆ ਸ਼ਿਵ ਸੈਨਾ ਨਾਲ ਚੱਲਦੇ ਆ। ਸੋ ਸ਼ਿਵ ਸੈਨਾ ਦੇ ਨਾਲ ਜੁੜਨ ਦਾ ਇੱਕ ਮਕਸਦ ਇਹ ਸੀ ਕਿ ਕਿਸੇ ਵੇਲੇ ਬੰਦੇ ਦੇ ਉੱਤੇ ਪੀੜ ਪੈਂਦੀ ਹੈ ਨਾ, ਤੇ ਆਪਣੇ ਨਾਲ ਇੱਕ ਇਹੋ ਜਿਹਾ ਸੰਗਠਨ ਹੋਣਾ ਜ਼ਰੂਰੀ ਹੁੰਦਾ ਕਿ ਜਿਹੜਾ ਤੁਹਾਡੇ ਮਗਰ ਖੜ ਸਕੇ।
ਜਦੋਂ ਤੁਸੀਂ ਅ, ਅ, ਸਵਾਲ ਮੇਰੇ ਖਿਆਲ ਅਧੂਰਾ ਹੀ ਛੱਡਤਾ ਮੇਰਾ, ਜਿਹੜਾ ਨੌਜਵਾਨ ਤੁਹਾਡੇ ਤੁਸੀਂ ਕਿੱਦਾਂ ਜੋੜੋਗੇ? ਕੋਈ ਤੁਸੀਂ ਅ, ਕੋਈ ਸਾਈਟ ਹੈਗੀ ਆ, ਕੋਈ ਨੰਬਰ ਕੋਈ ਜਾਰੀ ਕਰੋਗੇ ਇਸ ਲਈ ਕੋਈ ਕਿਸੇ ਨੇ ਜੁੜਨਾ ਹੋਵੇ?
ਨਹੀਂ, ਸਾਡੇ ਨੰਬਰ ਜਾਰੀ ਹੈ। ਸਾਡੇ ਜਿਹੜੇ ਬੋਰਡ ਲੱਗਦੇ ਨਾ ਸ਼ਹਿਰਾਂ ਦੇ ਵਿੱਚ, ਸਾਡੇ ਬੋਰਡ ਲਾਏ ਜਾਂਦੇ ਆ, ਸ਼ਿਵ ਸੈਨਾ ਲਾ ਲਓ ਜਾਂ ਮੈਂ ਮੇਰਾ ਆਪਣਾ ਇੱਕ ਸੰਗਠਨ ਹੈ ਸਨਾਤਨ ਧਰਮ ਰਕਸ਼ਾ ਮੰਚ, ਸਾਡੇ ਬੋਰਡ ਲੱਗੇ ਹੁੰਦੇ ਆਮ ਤੌਰ ਤੇ ਸ਼ਹਿਰਾਂ ਦੇ ਵਿੱਚ। ਜਿੱਥੇ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਉਹ ਸਾਨੂੰ ਉਸ ਨੰਬਰ ਤੋਂ ਨੰਬਰ ਦੇ ਜ਼ਰੀਏ ਸੰਪਰਕ ਕਰਦਾ। ਸੋ ਅਸੀਂ ਇਹ ਨਹੀਂ ਦੇਖੀਦਾ ਵੀ ਸਾਡਾ ਆਪਣਾ ਆ, ਬੇਗਾਨਾ ਆ, ਜਾਣਦਾ ਜਾਂ ਨਹੀਂ ਜਾਣਦਾ, ਅਸੀਂ ਅੱਧੀ ਰਾਤ ਨੂੰ ਵੀ ਉਹਦੇ ਕੋਲ ਪਹੁੰਚੀਦਾ ਆ। ਕੁਛ ਦੋ ਜਾਂ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਰਾਤ ਨੂੰ ਮਿਹਰਬਾਨ ਦੇ ਕੋਲ ਇੱਕ ਬੱਚੀ ਨੂੰ ਚੱਕ ਲਿੱਤਾ ਗਿਆ ਸੀ ਆਟੋ ਡਰਾਈਵਰਾਂ ਦੁਆਰਾ। ਸੋ ਮੈਨੂੰ ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਫੋਨ ਆਇਆ ਵੀ ਭਾਜੀ ਇੱਦਾਂ ਇੱਦਾਂ ਕਰਕੇ ਆਹ ਘਟਨਾ ਹੋ ਗਈ ਆ। ਇੱਕ ਬੱਚੀ ਸੀਗੀ ਜਿਹੜੀ ਘਰ ਦੇ ਬਾਹਰ ਘੁੰਮ ਰਹੀ ਸੀ ਜਾਂ ਕਲੋਨੀ 'ਚ ਘੁੰਮ ਰਹੀ ਸੀ, ਉਹਨੂੰ ਨਸ਼ੇ ਦੇ ਵਿੱਚ ਆਟੋ ਡਰਾਈਵਰ ਸੀ ਜਿਹਨਾਂ ਨੇ ਚੱਕ ਜਿਹਨਾਂ ਨੇ ਚੱਕਿਆ, ਆਟੋ 'ਚ ਬਿਠਾ ਕੇ ਆਪਣੇ ਘਰ ਲੈ ਗਏ। ਸੋ ਮੈਂ ਟਾਈਮ ਨਹੀਂ ਦੇਖਿਆ, ਸਾਢੇ ਗਿਆਰਾਂ ਵਜੇ ਫੋਨ ਆਇਆ, ਮੈਂ ਪੌਣੇ ਬਾਰਾਂ ਜਾਂ ਬਾਰਾਂ ਵਜੇ ਉੱਥੇ ਪਹੁੰਚ ਗਿਆ ਪੁਲਿਸ ਨੂੰ ਨਾਲ ਲੈ ਕੇ। ਉਹ ਬੰਦੇ ਚੁਕਵਾਏ ਗਏ, ਕਾਰਵਾਈ ਕੀਤੀ ਗਈ। ਇਸੇ ਤਰ੍ਹਾਂ ਬੌਂਕੜਾ ਪਿੰਡ ਦੇ ਵਿੱਚ ਇੱਕ ਬ- ਛੋਟੀ ਬੱਚੀ, ਪੰਜ ਜਾਂ ਛੇ ਸਾਲ ਦੀ ਬੱਚੀ ਹੋਣੀ ਆ, ਰੱਖੜੀ ਵਾਲੇ ਦਿਨ ਉਹਨਾਂ ਰੇਪ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਸ਼ਿਵ ਸੈਨਾ ਪਹੁੰਚੀ ਹੈ, ਰੋਹਿਤ ਵਰਮਾ ਪਹੁੰਚਿਆ। ਸੋ ਕੰਮ ਬਹੁਤ ਨੇ, ਸੋ ਕੰਮਾਂ ਨੂੰ ਦੇਖ ਕੇ ਹੀ ਨੌਜਵਾਨ ਸਾਡੇ ਨਾਲ ਜੁੜਦੇ ਨੇ।
ਬਿਲਕੁਲ ਜੀ, ਅ, ਰੋਹਿਤ ਵਰਮਾ ਜੀ ਗੱਲਬਾਤ ਕੀਤੀ ਇਹਨਾਂ ਨੇ, ਸਾਰੇ ਕੋਈ ਸਮਾਜਿਕ ਮੁੱਦਿਆਂ ਤੇ ਵੀ ਗੱਲ ਕੀਤੀ ਹੈ, ਰਾਜਨੀਤਿਕ ਮੁੱਦਿਆਂ ਤੇ ਵੀ ਗੱਲ ਕੀਤੀ ਹੈ ਤੇ ਨਾਲੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਇਹਨਾਂ ਦੀ ਸੰਸਥਾ ਚਾਹੇ ਦਿਨ ਹੋਏ ਚਾਹੇ ਰਾਤ ਹੋਏ ਹਮੇਸ਼ਾ ਮੌਜੂਦ ਰਹਿੰਦੀ ਹੈ। ਤੇ ਬਾਕੀ ਇਹਨਾਂ ਨੇ ਨੰਬਰ ਵੀ ਜਾਰੀ ਕੀਤੇ ਹੋਏ ਨੇ, ਸਾਈਟ ਵੀ ਇਹਨਾਂ ਦੀ ਹੈਗੀ ਹੈ, ਜੋ ਵੀ ਪਰਸਨ ਜੋ ਵੀ ਨੌਜਵਾਨ ਇਹਨਾਂ ਨਾਲ ਜੁੜਨਾ ਚਾਹੁੰਦਾ ਵਾ, ਇਹਨਾਂ ਨਾਲ ਕੰਟੈਕਟ ਕਰ ਸਕਦਾ ਵਾ। ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਜੁੜੇ ਰਹੋ। ਧੰਨਵਾਦ।